ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਹੋ Lakhwinderdairyfarm ਖਿਆਲਾ ਨਾਲ। ਅੱਜ ਦੀ ਇਹ ਵੀਡੀਓ ਆਪਣੇ ਹੀ ਡੇਅਰੀ ਫਾਰਮ ਤੋਂ ਹੈ। ਅੱਜ ਤੁਹਾਨੂੰ ਅਸੀਂ ਇਸ ਵੀਡੀਓ 'ਚ ਆਪਣਾ ਫਾਰਮ ਵਿਖਾਵਾਂਗੇ, ਨਾਲੇ ਵਿਖਾਵਾਂਗੇ ਆਪਣੇ ਪਸ਼ੂ ਤੇ ਨਾਲੇ ਤੁਹਾਨੂੰ ਆਪਣੇ ਇਸ ਬਰਾਂਡੇ ਬਾਰੇ ਦੱਸਾਂਗੇ। ਜਿਹੜਾ ਇਹ ਬਰਾਂਡਾ ਹੈ, ਇਹਦੀ ਲੰਬਾਈ ਹੈ ਜੋ ਉਹ ਹੈ 110 ਫੁੱਟ ਜੀ, ਤੇ ਜੋ ਚੌੜਾਈ ਹੈ ਉਹ ਹੈ 30 ਫੁੱਟ, ਤੇ ਉੱਪਰ ਜੋ ਛੱਤ ਹੈ ਉਹ ਲਾਲ ਪੱਥਰ ਪਾਇਆ ਹੈ। ਇਹਦੀ ਲੰਬਾਈ 4 ਬਾਏ 2 ਦਾ ਜੀ। ਜੋ ਇਹ ਪੱਥਰ ਹੈ, ਲੰਬਾਈ ਇਹਦੀ 4 ਫੁੱਟ ਹੈ ਤੇ ਚੌੜਾਈ ਜਿਹੜੀ ਹੈ ਉਹ 2 ਫੁੱਟ ਹੈ। ਦੋਨੇ ਸਾਈਡਾਂ ਤੇ ਬਰਾਂਡੇ ਦੇ ਮੱਝਾਂ ਖੜਦੀਆਂ ਨੇ ਤੇ ਫਰਸ਼ ਦੀ ਜਿਹੜੀ ਲੰਬਾਈ ਹੈ ਉਹ 9-9 ਫੁੱਟ ਹੈ ਜੀ। ਬਾਕੀ ਜੋ ਵਿਚਾਲੇ ਜਗ੍ਹਾ ਰਹਿ ਗਈ, ਉੱਥੇ ਗੋਹਾ ਵਗੈਰਾ ਟਾਲਿਆ ਜਾਂਦਾ ਤੇ ਜਿਹੜੇ ਪਿੱਲਰ ਨੇ ਉਹਨਾਂ ਨਾਲ ਛੋਟੇ ਜੋ ਆਪਣੇ ਤਾਜ਼ੀਆਂ ਸੂਈਆਂ ਮੱਝਾਂ ਦੇ ਨੇ ਉਹ ਕੱਟਰੂ ਖੜ੍ਹ ਜਾਂਦੇ ਨੇ। ਉਹ ਸਾਹਮਣੇ ਦੇਖੋ ਤੁਸੀਂ, ਕੱਟਰੂ ਬੰਨੇ ਹੋਏ ਨੇ। ਜਿਹੜੇ ਕੱਟਰੂ ਕੱਖ ਨਹੀਂ ਖਾਂਦੇ ਨਾ, ਉਹਨਾਂ ਨੂੰ ਅਸੀਂ ਵਿਚਾਲੇ ਇੱਥੇ ਬੰਨ੍ਹ ਦਿੰਦੇ ਹਾਂ ਪਿੱਲਰਾਂ ਨਾਲ। ਤਾਜ਼ੀਆਂ ਸੂਈਆਂ ਦੇ ਮੱਝਾਂ ਦੇ ਜਿਹੜੇ ਕੱਟਰੂ ਨੇ ਉਹ ਸਾਹਮਣੇ ਪਿੱਲਰਾਂ ਨਾਲ ਖੜ੍ਹਦੇ ਨੇ, ਤੇ ਜਿਹੜੇ ਵੱਡੇ ਕੱਟਰੂ ਨੇ ਕੱਖ ਖਾਂਦੇ ਆ, ਉਹ ਦੋਨੇ ਸਾਈਡਾਂ 'ਤੇ ਖੁਰਲੀਆਂ ਬਣੀਆਂ ਨੇ, ਉੱਥੇ ਬੰਨ੍ਹ ਦਿੰਦੇ ਹਾਂ। ਸਾਹਮਣੇ ਇਹ ਟੱਬਾਂ 'ਚ ਆਪਣਾ ਭਿਉਂਦੇ ਹਾਂ ਦਾਣਾ। ਇਹ ਆ ਗਈਆਂ ਇਹ ਆਪਣੇ ਛੋਟੇ ਕੱਟਰੂ ਤੇ ਇੱਧਰ ਦੋਨੇ ਸਾਈਡਾਂ ਆ ਗਈਆਂ ਆਪਣੀਆਂ ਮੱਝਾਂ। ਆਹ ਦੇਖੋ ਆਪਣੀਆਂ ਮੱਝਾਂ ਨੇ, ਇੱਧਰ ਵੀ ਮੱਝਾਂ ਤੇ ਉਹ ਸਾਹਮਣੇ ਵੀ ਕੱਟਰੂਆਂ ਦੀ ਖੁਰਲੀ ਆ ਗਈ। ਉਹ ਸਾਹਮਣੇ ਜਿਹੜੇ ਕੱਟਰੂ ਕੱਖ ਖਾਂਦੇ ਉਹ ਖੁਰਲੀ 'ਤੇ ਬੈਠੇ ਨੇ ਤੇ ਇੱਧਰ ਮੱਝਾਂ ਆ ਗਈਆਂ। ਵੇਖੋ ਆਪਣੀਆਂ ਮੱਝਾਂ ਕਿਵੇਂ ਦੀਆਂ ਲੱਗੀਆਂ ਤੇ ਨਾਲੇ ਦੇਖੋ ਆਪਣਾ ਇਹ ਬਰਾਂਡਾ, ਲਾਲ ਪੱਥਰ ਦੀ ਛੱਤ ਹੈ। ਪੂਰਾ ਦਿਨ ਮੱਝਾਂ ਅਸੀਂ ਇਸ ਬਰਾਂਡੇ 'ਚ ਰੱਖਦੇ ਹਾਂ ਤੇ ਸ਼ਾਮ ਨੂੰ ਚਵਾਈ ਤੋਂ ਬਾਅਦ 6, 6:30 ਵਜੇ ਸਾਹਮਣੇ ਜੋ ਆਪਣਾ ਵਿਹੜੇ 'ਚ ਕੱਢ ਦਿੰਦੇ ਹਾਂ ਰਾਤ ਨੂੰ, ਕਿ ਰਾਤ ਨੂੰ ਮੌਸਮ ਹੈ ਜਿਹੜਾ ਵਧੀਆ ਠੰਡਾ ਹੁੰਦਾ ਤੇ ਅੰਦਰ ਹੋ ਜਾਂਦੀ ਹੈ ਗੁੰਮਸ। ਗੁੰਮਸ 'ਚ ਪਸ਼ੂਆਂ ਨੂੰ ਬੈਠਣਾ ਵੀ ਔਖਾ ਹੈ ਤੇ ਪਸ਼ੂਆਂ ਨੂੰ ਸ਼ਾਮ ਨੂੰ ਅਸੀਂ ਕੱਢ ਦਿੰਦੇ ਹਾਂ ਬਾਹਰ ਤੇ ਰਾਤ ਨੂੰ ਮੌਜ ਨਾਲ ਬਾਹਰੇ ਬੈਠੇ ਰਹਿੰਦੇ ਨੇ ਤੇ ਸਵੇਰੇ ਚੁਆਈ ਤੋਂ ਪਹਿਲਾਂ 4 ਵਜੇ ਅੰਦਰ ਬੰਨ੍ਹ ਦਿੰਦੇ ਨੇ। ਇਹਦੇ ਨਾਲ ਨਾਲੇ ਤਾਂ ਇੱਕ ਤਾਂ ਐਂ ਵੀ ਜਦੋਂ ਪਸ਼ੂ 24 ਘੰਟੇ ਇੱਕ ਜਗ੍ਹਾ ਰਹਿੰਦੇ ਆ, ਅੱਕ ਜਾਂਦੇ ਨੇ, ਪੈਰ ਪੂਰ ਖਰਾਬ ਹੋ ਜਾਂਦੇ ਨੇ ਤੇ ਸ਼ਾਮ ਨੂੰ ਬਾਹਰ ਵਗ ਜਾਂਦੀਆਂ ਨੇ, ਕੱਚੇ ਥਾਂ 'ਚ ਬੈਠੀਆਂ ਰਹਿੰਦੀਆਂ ਮੱਝਾਂ ਤੇ ਸਵੇਰੇ ਨੂੰ ਫਰਸ਼ ਨਾਲ ਸੁੱਕ ਜਾਂਦਾ, ਸਵੇਰੇ ਕਰ ਦਿੰਦੇ ਹਾਂ ਅੰਦਰ। ਹੁਣ ਤੁਸੀਂ ਦੱਸਿਓ ਕਿਵੇਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਕਿਵੇਂ ਦਾ ਲੱਗਿਆ ਆਪਣਾ ਬਰਾਂਡਾ ਤੇ ਕਿਵੇਂ ਦੇ ਲੱਗੇ ਆਪਣੇ ਪਸ਼ੂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।